ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ sattrang kuts। ਅੱਜ ਸਾਡੇ ਨਾਲ ਪੰਜਾਬ ਦੀ ਮਸ਼ਹੂਰ ਰਾਈਟਰ ਮਨਜੀਤ ਇੰਦਰਾ ਜੀ ਨੇ, ਜਿਨ੍ਹਾਂ ਦੀ ਇੱਕ ਕਿਤਾਬ ਆਈ ਹੈ ਤਾਰਿਆਂ ਦਾ ਛੱਜ। ਸੋ ਪਹਿਲਾਂ ਵੀ ਕਾਫੀ ਬੁੱਕ ਆ ਚੁੱਕੀਆਂ ਨੇ, ਸੋ ਉਸੇ ਤੇ ਹੀ ਗੱਲਬਾਤ ਕਰਾਂਗੇ ਅੱਜ ਪੰਜਾਬ ਦੇ ਵਿੱਚ ਕਲਚਰ ਨੂੰ ਲੈ ਕੇ, ਪੰਜਾਬੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਸੋ ਆਪਣੀ ਇਸ ਕਿਤਾਬ ਦੇ ਵਿੱਚ ਕਿੱਦਾਂ ਦਾ ਇਹਨਾਂ ਨੇ ਆਪਣੇ ਬਿਆਨ ਕੀਤੇ ਨੇ, ਜਿੱਦਾਂ ਜਜ਼ਬਾਤ ਕਹਿੰਦੇ ਨੇ, ਉਸੇ ਤੇ ਗੱਲਬਾਤ ਰਹੇਗੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ ਤੁਸੀਂ?
ਬਿਲਕੁਲ ਵਧੀਆ।
ਮੈਮ, ਕੀ ਕਹਿਣਾ ਚਾਹੋਗੇ ਜਿਹੜੀ ਇਹ ਤਾਰਿਆਂ ਦਾ ਛੱਜ, ਅੱਜ ਤੁਸੀਂ ਇੱਥੇ ਆਏ ਹੋਏ ਸੀ, ਪੰਜਾਬੀ ਕਲਚਰ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਗਈ ਸੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ, ਤੇ ਤੁਸੀਂ ਆਪਣੀ ਬੁੱਕ ਵੀ ਤਾਰਿਆਂ ਦਾ ਛੱਜ ਜਿਹੜਾ ਇੱਥੇ ਰਿਲੀਜ਼ ਕੀਤੀ ਕਹਿ ਸਕਦੇ ਹਾਂ ਆਪਾਂ, ਕੀ ਕਹਿਣਾ ਚਾਹੋਗੇ ਪੰਜਾਬ ਦੇ ਕਲਚਰ ਨੂੰ ਲੈ ਕੇ?
ਪਹਿਲਾਂ ਤਾਂ ਮੈਂ ਇਹ ਰਿਲੀਜ਼ ਨਹੀਂ ਸੀ ਕੀਤੀ, ਇਹ ਮੈਂ ਚੇਅਰਮੈਨ ਅਮਰਪਾਲ ਲਈ ਅਤੇ ਬਾਲ ਮੁਕੰਦ ਸ਼ਰਮਾ ਲਈ ਹੁਣ ਦੇਣੀ ਸੀ, ਕਿਉਂਕਿ ਮੇਰੇ ਬੱਚਿਆਂ ਵਰਗੇ ਨੇ ਬਾਲ ਮੁਕੰਦ ਸ਼ਰਮਾ, ਕਿਉਂਕਿ ਇਹ Jaswinder Bhalla ਨਾਲ ਕੰਮ ਕਰਦੇ ਨੇ। Jaswinder Bhalla ਮੇਰਾ ਵਿਦਿਆਰਥੀ ਹੈਗਾ, ਤੋ ਅਮਰਪਾਲ ਹੋਣਾ ਨਾਲ ਵੀ ਇਹ ਮੇਰੇ ਲਈ ਤਾਂ ਮੇਰੇ ਬੱਚੇ ਨੇ, ਬਹੁਤ ਪਿਆਰੇ ਨੇ, ਕੰਮ ਕਰ ਰਹੇ ਨੇ। ਔਰ ਮੈਂ ਇਸ ਕਰਕੇ ਇਸ ਚੀਜ਼ ਨੂੰ ਕਿਹਾ ਵੀ ਮੈਂ ਆਊਂਗੀ, ਮੇਰੀ ਮਾੜੀ ਸਿਹਤ ਹੋਣ ਤੋਂ ਵੀ ਬਾਵਜੂਦ ਵੀ ਮੈਂ ਕਿਹਾ ਕਿ ਪੰਜਾਬੀ ਵਾਸਤੇ ਉਪਰਾਲੇ ਕਰ ਰਹੇ ਨੇ, ਪੰਜਾਬੀ ਦਾ ਸੱਭਿਆਚਾਰ ਕਿੱਦਾਂ ਹੋਵੇ, ਬੱਚਿਆਂ 'ਚ ਸੱਭਿਆਚਾਰ ਨੂੰ, ਪੰਜਾਬੀ ਭਾਸ਼ਾ ਨੂੰ ਕਿਵੇਂ ਬਿਆਨ ਕੀਤਾ। ਮੈਂ ਕਾਨਫਰੰਸ ਵਿੱਚ ਵੀ ਕਿਹਾ ਸੀਗਾ ਵੀ ਇਹ ਗੱਲਾਂ ਘਰ ਤੋਂ ਸ਼ੁਰੂ ਹੁੰਦੀਆਂ ਨੇ। ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਨਾਲ ਆਪਣੀ ਭਾਸ਼ਾ 'ਚ ਗੱਲ ਨਹੀਂ ਕਰਾਂਗੇ, ਨਾ ਉਹਨਾਂ ਬੱਚਿਆਂ ਨੂੰ ਸਮਝ ਆਉਣੀ ਹੈ, ਨਾ ਉਹਨਾਂ ਬੱਚਿਆਂ ਦਾ ਸਹੀ ਤੌਰ ਦੇ ਉੱਤੇ ਜਿਹਨੂੰ ਕਹਿੰਦੇ ਨੇ ਉਠਾਨ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ। ਜਿੱਦਾਂ ਅਸੀਂ ਆਪਣੀਆਂ ਜੜ੍ਹਾਂ ਨੂੰ, ਜੇ ਪੰਜਾਬੀ ਸੱਭਿਆਚਾਰ ਨੂੰ ਕਰਨਾ ਤਾਂ ਆਪਣੀਆਂ ਜੜ੍ਹਾਂ ਨੂੰ ਪੰਜਾਬੀ ਭਾਸ਼ਾ ਨਾਲ
ਜੋੜਨਾ ਪੈਣਾ। ਸਹੀ।
ਇੰਨੀਆਂ ਸਮਰੱਥ, ਇੰਨੀਆਂ ਸਖਤ ਜੜ੍ਹਾਂ ਹੋਣ ਸਾਡੀਆਂ, ਜਿਹੜੀਆਂ ਕਿ ਜਿੱਥੇ ਵੀ ਜਿਹੜੀ ਵੀ ਲੈਂਗੁਏਜ ਪੜ੍ਹ ਲਵੇ ਬੰਦਾ, ਬੱਚਾ ਜਿਹੜੀ ਵੀ ਕੰਟਰੀ 'ਚ ਚਲਾ ਜਾਵੇ, ਉਹ ਆਪਣੀ ਮਾਂ ਭਾਸ਼ਾ ਨੂੰ ਨਾ ਭੁੱਲੇ। ਆਪਣੀ ਮਾਂ ਭਾਸ਼ਾ ਭੁੱਲ ਗਏ ਤੇ ਅਸੀਂ ਮਰ ਗਏ। ਠੀਕ ਹੈ, ਜਿਹੜੀ ਗੱਲ ਅਸੀਂ ਆਪਣੀ ਮਾਤ ਭਾਸ਼ਾ ਵਿੱਚ ਕਹਿ ਸਕਦੇ ਹਾਂ, ਉਹ ਅੰਗਰੇਜ਼ੀ 'ਚ ਨਹੀਂ, ਉਹ ਕਿਸੇ ਹੋਰ ਭਾਸ਼ਾ 'ਚ ਨਹੀਂ, ਕਿਉਂਕਿ ਆਪਣੀ ਭਾਸ਼ਾ ਦੀ ਆਪਣੀ ਖੂਬਸੂਰਤੀ ਹੁੰਦੀ ਹੈ। ਜਿਹੜੀ ਉਹ ਕਹਿੰਦੇ ਆ ਕਿ ਵੀ ਅਸੀਂ ਨੈਤਿਕਤਾ ਪੈਦਾ ਕਰਨੀ ਆ, ਨੈਤਿਕਤਾ ਵੀ ਘਰ 'ਚੋਂ ਚੱਲਣੀ ਹੈ।
ਤੁਹਾਡੇ ਵਿੱਚ ਹੁਣ ਇੱਕ ਗੱਲ ਹੈਗੀ ਅੱਜ ਕੱਲ੍ਹ ਜਿਹੜੀ ਚੱਲ ਰਹੀ ਹੈ, ਆਪਣੇ ਮਾਂ ਪਿਓ ਨੂੰ ਤੁਸੀਂ ਬਿਰਧ ਆਸ਼ਰਮ 'ਚ ਛੱਡ ਆਉਂਦੇ ਹੋ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪਲੋਸਿਆ। ਕੀ ਤੁਹਾਡੇ ਕੋਲ ਇੰਨਾ ਸਮਾਂ ਨਹੀਂ, ਜਾਂ ਤੁਹਾਡੇ ਕੋਲ ਸਮਾਂ ਨਹੀਂ ਉਹਨਾਂ ਵਾਸਤੇ ਕੋਈ ਅੱਛਾ ਜਿਹਾ ਕੇਅਰ ਟੇਕਰ ਰੱਖ ਦਿਓ ਜਿਹੜੀ ਉਹਨਾਂ ਦੀ ਸੇਵਾ ਸੰਭਾਲ ਕਰੇ? ਤੁਹਾਡੇ ਕੋਲ ਸਮਾਂ ਨਹੀਂ ਹੈ, ਪਰ ਕੁਛ ਸਮਾਂ ਐਸਾ ਕੱਢ ਕੇ ਆਪਣੇ ਮਾਂ ਨੂੰ, ਉਸ ਨੂੰ ਜਿਹਨੇ ਤੁਹਾਨੂੰ ਮੇਰਿਆ ਚੰਨਾ, ਮੇਰਿਆ ਗੁਗਲੂਆ, ਮੇਰਿਆ ਪਿਆਰਿਆ ਕਿਹਾ ਹੋਊਗਾ, ਉਹਨੂੰ ਉਹਦੇ ਕੋਲ ਜਾ ਕੇ ਬੈਠੋ ਤਾਂ ਸਹੀ। ਤੁਸੀਂ ਕੰਡਮ ਕਰਕੇ ਸੁੱਟ ਆਉਂਦੇ ਹੋ ਬਿਰਧ ਆਸ਼ਰਮ 'ਚ।
ਵੈਸੇ ਤੁਹਾਨੂੰ ਲੱਗਦਾ ਹੈ ਕਿ ਅੱਜ ਦੇ ਜਿਸ ਤਰੀਕੇ ਨਾਲ ਦੌੜ ਭੱਜ ਹੋ ਗਈ ਪੈਸੇ ਨੂੰ ਲੈ ਕੇ, ਕਿ ਆਪਣੇ ਜਿਹੜੇ ਬੱਚੇ ਨੇ ਮਾਂ-ਬਾਪ ਨੂੰ ਭੁੱਲਦੇ ਜਾ ਰਹੇ ਨੇ ਬਿਰਧ ਆਸ਼ਰਮ ਤੋਂ, ਜਿੱਦਾਂ ਤੁਸੀਂ ਹੀ ਆਖਿਆ, ਕਿਆ ਤੁਹਾਨੂੰ ਲੱਗਦਾ ਕਿ ਆਉਣੇ ਵਾਲਾ ਸਮਾਂ ਜਾਂ ਅੱਜ ਦਾ ਦੌਰ ਬੜਾ ਖਤਰਨਾਕ ਹੈ? ਕਿਉਂਕਿ ਪਹਿਲਾਂ ਕਿੱਥੇ ਹੁੰਦੇ ਸੀ ਕਿ ਜਿਹੜੇ ਮਾਂ-ਬਾਪ ਹੁੰਦੇ ਸੀ 8-8 10-10 ਬੱਚੇ ਜੰਮ ਦਿੰਦੇ ਸੀ, ਪਰ ਸੰਭਾਲਦੇ ਸੀ, ਪਾਲਦੇ ਸੀ। ਪਰ ਅੱਜ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਮਾਂ-ਬਾਪ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਆਉਂਦੇ, ਅੱਜ ਇੱਕ ਬੱਚਾ ਵੀ ਆਪਣੇ ਮਾਂ-ਬਾਪ ਨੂੰ ਨਹੀਂ ਰੱਖ ਸਕਦਾ।
ਦੇਖੋ, ਗੱਲ ਇਹ ਹੈ ਕਿ ਸਾਨੂੰ ਸਿੱਖਿਆ ਬੱਚੇ ਨੇ, ਮੈਂ ਜਦੋਂ ਦੇਖਣਾ ਕਿ ਮੇਰੇ ਮਾਂ ਪਿਓ ਕੀ ਕਰਦੇ ਸੀ, ਮੇਰੇ ਮਾਂ ਪਿਓ ਆਪਸ 'ਚ ਲੜਦੇ ਰਹਿੰਦੇ ਸੀ। ਜੇ ਮਾਪੇ ਆਪਸ 'ਚ ਲੜਦੇ ਰਹਿੰਦੇ ਹੈ, ਬੱਚਿਆਂ 'ਤੇ ਕੀ ਪ੍ਰਭਾਵ ਪਏਗਾ? ਮੈਂ ਆਪਣੀ ਐਗਜ਼ਾਮਪਲ ਦਿੰਦੀ ਹਾਂ, ਤੁਸੀਂ ਕਹੋਗੇ ਆਪਣੀ ਦਿੰਦੀ ਹੈ। ਮੇਰੇ ਘਰ, ਮੈਂ ਇੱਕ ਬਹੁਤ ਪੜ੍ਹੇ ਲਿਖੇ ਘਰ ਦੀ ਕੁੜੀ ਹਾਂ। ਨਾਨਕੇ, ਦਾਦਕੇ, ਦਾਦੇ, ਨਾਨੇ, ਮਾਮੇ, ਕੋਈ ਵੀ ਮਤਲਬ ਕਿ ਗਜ਼ਟਿਡ ਆਫੀਸਰ ਸੀ ਮਤਲਬ, ਜਾਂ ਕੋਈ ਚੀਫ ਇੰਜੀਨੀਅਰ ਸੀ ਕੋਈ। ਮੇਰੇ ਫਾਦਰ ਹੀ ਸਿਰਫ ਐਜੂਕੇਸ਼ਨ ਡਿਪਾਰਟਮੈਂਟ 'ਚ ਸੀਗੇ। ਮੇਰੀ ਮਾਂ ਮਿਊਜ਼ਿਕ ਦੀ MA ਸੀ, ਵੋਕਲ ਮਿਊਜ਼ਿਕ ਦੀ। ਉਹਨਾਂ ਨੇ ਕਈ ਵਾਰ ਕਹਿਣਾ, ਅੱਛਾ ਕੁੜੇ, ਜਾ ਕੇ ਨਾ ਚਾਹ ਬਣਾ ਲਿਆ। ਮੈਨੂੰ ਕਿਉਂ ਕਿਹਾ ਚਾਹ ਬਣਾ ਲਿਆ? ਸਰਕਾਰਾਂ ਨੂੰ ਵੀ ਪੁੱਛ ਲਈ ਤੇ ਥੋੜ੍ਹਾ ਜਿਹਾ ਸਮਝ ਆਉਣਾ ਵੀ ਕੋਈ ਕਹਾਣੀ ਹੋਊਗੀ। ਜਦੋਂ ਬੀਜੀ ਨੂੰ ਕਹਿਣਾ, ਬੀਜੀ ਚਾਹ ਪੀਣੀ ਹੈ? ਮੈਂ ਨਹੀਂ ਪੀਣੀ, ਤੇ ਪੱਕਾ ਹੋ ਜਾਣਾ ਵੀ ਕੋਈ ਗੱਲ ਹੋਈ ਹੈ। ਚਾਹ ਪੀਣੀ, ਚਾਹ ਬਣਾਉਣੀ, ਮੈਂ ਫਿਰ ਬੀਜੀ ਨੂੰ ਦੇ ਆਉਣੀ ਚਾਹ। ਚੱਲ ਕੋਈ ਨਹੀਂ, ਪੀ ਲਓ, ਠੰਡੀ ਹੋ ਜੂਗੀ। ਉਹਨਾਂ ਨੇ ਚਾਹ ਦਾ ਕੱਪ ਚੱਕ ਕੇ ਆ ਜਾਣਾ, ਤੂੰ ਆਪਣੇ ਬਾਜੀ ਨੂੰ ਚਾਹ ਪਿਲਾਈ ਹੈ? ਉਹ ਜਿਹੜੀ ਵੀ ਝਗੜਾ ਸੀ, ਮਤਲਬ ਉਹਨਾਂ ਨੇ ਮੈਨੂੰ ਕਹਿੰਦੇ ਤੂੰ ਉਹਨਾਂ ਨੂੰ, ਹਾਲਾਂਕਿ ਮੈਂ ਬਾਜੀ ਵਾਸਤੇ ਆਪਣੇ ਫਾਦਰ ਨੂੰ ਸੀ ਬਾਜੀ ਕਹਿੰਦੇ ਸੀ, ਬਾਜੀ ਵਾਸਤੇ ਚਾਹ ਬਣਾ ਕੇ ਲੈ ਕੇ ਆਏ ਆ।
ਔਰ ਉਦੋਂ ਬਾਅਦ ਅਸੀਂ ਕਦੀ ਐ ਹੋਣਾ ਵੀ ਜਿਵੇਂ ਕੁਛ ਹੋਇਆ ਹੀ ਨਹੀਂ ਹੋਣਾ। ਫਿਰ ਅਸੀਂ ਕਹਿਣਾ ਕਦੀ ਲੜੇ ਹੀ ਨਹੀਂ ਇਹ। ਲੜਾਈ ਝਗੜੇ ਹਰ ਜਿੱਥੇ ਦੋ ਬੰਦੇ ਰਹਿੰਦੇ ਹੈ, ਜ਼ਰੂਰੀ ਨਹੀਂ ਹੈ ਵੀ ਹਰ ਇੱਕ ਦਾ ਵਿਚਾਰ ਹਰ ਇੱਕ ਨਾਲ ਮਿਲੇ। ਜਿੱਥੇ ਉਹ ਨੈਗੇਟਿਵ ਪੋਜ਼ੀਟਿਵ ਟਕਰਾਉਂਦਾ ਤੇ ਸਪਾਰਕ ਹੁੰਦਾ, ਇੱਥੇ ਝਗੜਾ ਹੁੰਦਾ। ਉਹਨੂੰ ਬੱਚਿਆਂ ਤੋਂ ਬਚਾ ਕੇ ਰੱਖਣ ਦੀ ਲੋੜ ਹੈ। ਆਪਣੇ ਬੈੱਡਰੂਮ ਦੀਆਂ ਗੱਲ ਜਿਹੜੀ ਹੈਗੀ ਹੈ ਉਹ ਬੱਚਿਆਂ 'ਚ ਜ਼ਾਹਰ ਨਾ ਕਰੋ। ਅੱਜ ਦੇ ਬੱਚੇ ਜਿਹੜੇ ਨੇ, ਜਿਹੜਾ ਇਹ ਮੋਬਾਈਲ ਹੈ ਨਾ ਸਾਡਾ, ਉਹਨਾਂ ਦੇ ਬੱਚਿਆਂ ਦੇ ਹੱਥ 'ਚ ਦੇ ਦਿੱਤਾ ਗਿਆ, ਬਦਕਿਸਮਤੀ ਹੈ ਇੱਕ ਬਹੁਤ ਵੱਡੀ। ਤੁਸੀਂ ਕਿੱਥੇ ਕਹੋਗੇ ਨੈਤਿਕਤਾ ਪੈਦਾ ਕਰਨੀ ਹੈ? ਤੁਹਾਡਾ ਬੱਚਾ ਕੀ ਖੋਲ੍ਹ ਕੇ ਦੇਖ ਰਿਹਾ ਹੈ ਤੁਹਾਨੂੰ ਪਤਾ ਹੈ? ਤੁਸੀਂ ਉਹਨੂੰ ਦਿੱਤਾ ਸਿਰਫ ਇਹ ਵੀ ਤੂੰ ਕਲਾਸ ਲਾਉਣੀ ਹੈ, ਔਨਲਾਈਨ ਤੇਰੀ ਕਲਾਸ ਹੈ, ਟੀਚਰ ਨੇ ਪੜ੍ਹਾਉਣਾ ਹੈ, ਲੇਕਿਨ ਉਹ ਬੱਚਾ ਖੋਲ੍ਹ ਕੇ ਬੈਠਾ YouTube ਦਾ ਕਿਹੜਾ ਚੈਨਲ ਖੋਲ੍ਹ ਕੇ ਬੈਠਾ, ਉੱਥੇ ਉਹ ਕੀ ਦੇਖ ਰਿਹਾ ਹੈ?
ਮੈਮ, ਜਿਸ ਤਰ੍ਹਾਂ ਤੁਸੀਂ ਫੋਨ ਦੀ ਗੱਲ ਕੀਤੀ ਹੈ ਕਿ ਅੱਜ ਫੋਨ ਨੇ ਬੱਚਿਆਂ ਨੂੰ ਖਰਾਬ ਕਰਤਾ, ਤੁਹਾਨੂੰ ਲੱਗਦਾ ਕਿ ਸੋਸ਼ਲ ਮੀਡੀਆ 'ਤੇ ਜੋ ਵੀ ਚੱਲ ਰਿਹਾ ਬੱਚੇ ਖਰਾਬ ਹੋ ਰਹੇ ਨੇ?
ਦੇਖੋ, ਜਦੋਂ ਅਸੀਂ ਲਾਹਾ ਖੱਟਣ ਵਾਸਤੇ, ਕਮਾਈ ਵਾਸਤੇ ਚੀਜ਼ਾਂ ਬਣਾਉਂਦੇ ਹਾਂ, ਇਹ ਭੁੱਲ ਜਾਂਦੇ ਹਾਂ ਕਿ ਇਹਨੂੰ ਦੇਖ ਕੇ, ਇਹਨੂੰ ਸੁਣ ਕੇ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ ਉਹਦੇ 'ਤੇ ਕੀ ਅਸਰ ਪਏਗਾ। ਜਿਹੜੇ ਵੱਡੇ ਨੇ ਸਾਡੇ, ਉਹ ਕਈ ਵਾਰੀ ਉਹ ਬੰਦ ਕਰ ਦੇਣਗੇ ਵੀ ਨਹੀਂ ਨਹੀਂ ਨਹੀਂ, ਇਹ ਨਹੀਂ ਦੇਖਣੀ। ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦੀ ਹਾਂ। ਮੈਂ ਜਦੋਂ ਆਫੀਸਰ ਸੀ DPI ਦਫ਼ਤਰ ਦੇ ਵਿੱਚ, ਉੱਥੇ ਕੀ ਸੀ ਕਿ ਮੈਂ ਘਰੇ ਸੈਟ, ਉਹਨੇ ਕਿਸੇ ਨੇ ਫੋਨ ਕੀਤਾ ਲੈਕਚਰਰ ਨੇ ਕਿ ਮੈਂ ਗੁਰਦਾਸਪੁਰ ਤੋਂ ਆਉਣਾ ਜੀ ਅਤੇ ਮੇਰੇ ਕੋਲ ਛੁੱਟੀ ਹੈ ਨਹੀਂ, ਅਤੇ ਮੈਂ ਕੀ ਸੈਟਰਡੇ ਆ ਸਕਦੀ ਹਾਂ? ਮੈਂ ਕਿਹਾ ਸੈਟਰਡੇ ਦਫ਼ਤਰ ਬੰਦ ਹੁੰਦਾ ਹੈ। ਕਹਿੰਦੀ ਹੈ ਕਿ ਜੀ ਮੈਮ ਤੁਸੀਂ ਤੁਹਾਡੇ ਘਰ ਆ ਤੁਹਾਨੂੰ ਤੁਹਾਡੇ ਘਰ ਦਾ ਪਤਾ ਹੈ। ਮੈਂ ਕਿਹਾ ਆ ਜਾਓ। ਉਹ ਮੇਰੇ ਘਰ ਆਏ, ਆਪਣੀ ਗੱਲ ਕਰਨੀ ਸੀਗੀ, ਕੋਈ ਕੇਸ ਸੀ ਉਹਨਾਂ ਦਾ ਕੋਈ, ਮੇਰੇ ਨਾਲ ਗੱਲ ਕਰਨ ਆਏ। ਉਹਦਾ ਬੱਚਾ 3 3.5 ਸਾਲ ਦਾ ਬੱਚਾ ਹੈ। ਉਹ ਬੜੇ ਆਰਾਮ ਨਾਲ ਕਹਿ ਰਿਹਾ, ਆਂਟੀ ਮੇਰੀ ਬਾਤ ਸੁਣੋ। ਉਹ ਘੂਰ ਰਹੇ ਨੇ, ਦੋ ਵਾਰੀ ਘੂਰਿਆ, ਤਿੰਨ ਵਾਰੀ ਘੂਰਿਆ। ਜਦੋਂ ਫਿਰ ਕਹਿੰਦਾ, ਨਹੀਂ ਮੇਰੀ ਇੱਕ ਬਾਤ ਸੁਣੋ। ਮੈਂ ਕਿਹਾ ਹਾਂ। ਕਹਿੰਦਾ ਆਪਕੋ ਪਤਾ ਹੈ ਕਿ ਮੇਰੀ ਮੰਮੀ ਕੇ ਪੇਟ ਮੇਂ ਬੱਚਾ ਹੈ?
ਹੁਣ ਤੁਸੀਂ ਦੱਸੋ, ਸਾਡੇ ਵੇਲਿਆਂ 'ਚ ਅਸੀਂ 10ਵੀਂ 'ਚ ਪੜ੍ਹਦੇ ਹੋਏ ਦਾ ਹੋਈ ਦਸ ਮੈਂ ਪੜ੍ਹਦੀ ਸੀ, ਮੇਰਾ ਭਰਾ ਜੰਮਿਆ, ਸਾਨੂੰ ਪਤਾ ਹੀ ਨਹੀਂ। ਮਾਂ ਨੂੰ ਕਹਿੰਦੇ ਸੀ ਕਿ ਕਿਉਂ ਮੋਟੀ ਹੋਈ ਜਾਂਦੀ ਹੈ। ਸੋ ਜਾਂ ਜੇ ਤਾਂ ਇਹ ਤਾਂ ਇਹਦੇ ਮੁਤਾਬਕ ਜੇ ਇਹ ਜਿਹੜੀ ਅੱਜ ਦੀ ਜਨਰੇਸ਼ਨ ਉਹ ਕੀ ਕਹੂਗੀ ਵੀ ਤੁਸੀਂ ਤਾਂ ਬੇਵਕੂਫ ਸੀਗੇ। ਪਰ ਮੈਂ ਇਹ ਸਮਝਦੀ ਹਾਂ ਬੱਚਿਆਂ ਦੀ ਇਨੋਸੈਂਸ ਰਹਿਣੀ ਚਾਹੀਦੀ ਹੈ। ਇਹੋ ਜਿਹੀ ਗੱਲ ਨਾਲ ਨਾ ਬੱਚਿਆਂ ਦੀ ਇਨੋਸੈਂਸ ਖਤਮ ਹੁੰਦੀ ਹੈ। ਸੋ ਬੱਚਿਆਂ ਦੀ ਇਨੋਸੈਂਸ ਬਰਕਰਾਰ ਰੱਖਣ ਵਾਸਤੇ ਸਾਨੂੰ ਇਸ ਕਿਸਮ ਦੇ ਪੋਡਕਾਸਟ, ਇਸ ਕਿਸਮ ਦੇ ਮੀਡੀਆ ਦੇ ਉੱਤੇ ਚੀਜ਼ਾਂ, ਜਾਂ ਕੋਈ ਐਸਾ ਹੋਵੇ ਕਿ ਜਿਹੜਾ ਪੋਰਨੋਗ੍ਰਾਫੀ ਵਗੈਰਾ ਹੈਗੀ ਹੈ ਪਈ ਹੈ, ਉਹਦੇ 'ਤੇ ਪਾਬੰਦ ਲੋਕਡ ਹੋਵੇ, ਉਹ ਪੇਮੈਂਟ 'ਤੇ ਹੋਵੇ, ਵੀ ਜਿਹਨੇ ਦੇਖਣੀ ਹੈ ਪੇ ਕਰੋ ਦੇਖੋ। ਮੇਰਾ ਖਿਆਲ ਹੈ ਬਚਾਅ ਹੋ ਸਕਦਾ। ਜਿਹੜੇ ਤਾਂ ਜ਼ਿਆਦਾ ਹੀ ਮਰੇ ਜਾਂਦੇ ਹੋਣਗੇ ਉਹ ਤਾਂ ਦੇ ਦੇਣਗੇ ਪੈਸੇ, ਠੀਕ ਹੈ, ਅਦਰਵਾਈਜ਼ ਅਸੀਂ ਬੱਚਿਆਂ ਨੂੰ ਬਚਾ ਸਕਦੇ ਹਾਂ।
ਲਾਸਟ ਸਵਾਲ ਲਵਾਂਗੇ, ਤਾਰਿਆਂ ਦਾ ਛੱਜ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਸੋਚਿਆ ਤੇ ਕੀ ਇਸ ਕਿਤਾਬ ਦੇ ਵਿੱਚ ਜਜ਼ਬਾਤ ਤੁਸੀਂ ਆਪਦੇ ਲਿਖੇ ਨੇ? ਹਾਲਾਂਕਿ ਮੈਂ ਪੜ੍ਹੀ ਨਹੀਂ ਹੈ ਜੇ।
ਮੈਂ ਆਪਣੀ ਬਹੁਤ ਵੱਡੀ ਸਾਡੀ ਸਿਰਮੌਰ ਸ਼ਾਇਰਾ ਅੰਮ੍ਰਿਤਾ ਪ੍ਰੀਤਮ, ਜਿਹਨੂੰ ਮੈਂ ਆਪਣੇ ਅਡੋਲੋਸੈਂਟ ਏਜ ਤੋਂ ਪੜ੍ਹਦੀ ਆ ਰਹੀ ਹਾਂ। ਮੇਰੇ ਘਰ 'ਚ ਬੜੀਆਂ ਕਿਤਾਬਾਂ ਹੁੰਦੀਆਂ ਸੀ, ਮੈਗਜ਼ੀਨ ਗਿਣਤੀ ਦੇ ਹੁੰਦੇ ਸੀ ਉਦੋਂ, ਅੱਜ ਕੱਲ੍ਹ ਤਾਂ ਖੁੰਬਾਂ ਵਾਂਗੂ ਉੱਗੇ ਨੇ। ਕਿਤਾਬਾਂ ਵੀ ਬਥੇਰੀਆਂ ਨੇ, ਰੋਜ਼ ਨਿੱਤ ਪੰਜ, ਮੇਰਾ ਖਿਆਲ ਹੈ 1000 ਕਿਤਾਬ ਇੱਕ ਦਿਨ 'ਚ ਨਿਕਲਦੀ ਹੈ ਮਿਨੀਮਮ, ਇੱਕ ਇੱਕ ਜਗ੍ਹਾ ਤੋਂ। ਸੋਚ ਲਓ ਕਿੰਨੀਆਂ ਨਿਕਲਦੀਆਂ ਹੋਣਗੀਆਂ। ਪੜ੍ਹਨ ਵਾਲੀਆਂ ਹੁੰਦੀਆਂ, ਸੋਹਣੀਆਂ ਬੜੀਆਂ ਹੁੰਦੀਆਂ ਨੇ, ਕਿਉਂਕਿ ਕੰਪਿਊਟਰਾਈਜ਼ ਯੁੱਗ ਹੈ। ਤੋ ਮੈਨੂੰ ਅੰਮ੍ਰਿਤਾ ਪ੍ਰੀਤਮ ਦੀਆਂ ਕਵਿਤਾਵਾਂ ਪੜ੍ਹ ਕੇ ਮੈਂ ਵੱਡੀ ਹੋਈ, ਪਰ ਉਹਨਾਂ ਨੂੰ ਕਦੀ ਮਿਲੀ ਨਹੀਂ ਸਾਂ। ਤਸਵੀਰਾਂ 'ਚ ਮਿਲੀ ਜਾਂ ਉਹਨਾਂ ਦੀ ਸ਼ਾਇਰੀ 'ਚ ਮਿਲੀ। ਜਿਹੜੀਆਂ ਉਹਦੀਆਂ ਕਵਿਤਾਵਾਂ ਸੀਗੀਆਂ, ਜਿੱਦਾਂ ਦੀਆਂ ਉਹਦੀਆਂ ਕਵਿਤਾਵਾਂ ਸੀ, ਜਿਹਦੀ ਲੈਅ ਸੀ, ਇੱਕ ਕਵਿਤਾ ਨਹੀਂ ਹੈ ਕਿ ਜਦ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਨੋ, ਇਹ ਕਵਿਤਾ ਤਾਂ ਬਹੁਤ ਸਾਡੀ ਵੱਡੇ ਲੈਵਲ 'ਤੇ ਗਈ ਹੈ ਨਾ। ਮੈਂ ਉਸ ਦੀ ਜਿਹੜੀ 66 ਤੱਕ ਦੀ ਲਿਖੀ ਹੋਈ, 60 ਤੱਕ ਦੀ ਲਿਖੀ ਹੋਈ ਪੋਇਟਰੀ ਹੈ, ਮੈਂ ਫਲ ਹਾਂ ਉਸ ਵਕਤ ਦਾ, ਮੇਰੀ ਮਾਂ ਦੀ ਕੁੱਖ ਮਜਬੂਰ ਸੀ। ਉਹ ਮੈਂ 78 'ਚ ਅੰਮ੍ਰਿਤਾ ਨੂੰ ਮਿਲਣ ਜਾਂਦੀ ਹਾਂ।
ਹਾਂ, ਕਿਉਂਕਿ ਇਹ ਤੁਸੀਂ ਇਹਦੀ ਗੱਲ ਸ਼ੁਰੂ ਕੀਤੀ, ਇਸ ਕਰਕੇ ਜ਼ਰੂਰੀ ਹੈ ਇਹ। 78 'ਚ ਮੈਂ ਮਿਲਣ ਜਾਂਦੀ ਹਾਂ ਅਮਰਤਾ ਜੀ ਨੂੰ। ਜਿਹੜਾ ਮੋਹਨ ਸਿੰਘ ਅਮਰਤਾ ਜੀ ਅਮਰਤਾ ਜੀ ਅਮਰਤਾ ਜੀ ਕਰ ਰਿਹਾ ਹੈ, ਉੱਥੇ ਜੋ ਮੈਂ ਦੇਖਦੀ ਹਾਂ, ਮੇਰਾ ਤਾਂ ਮਤਲਬ ਦਮ ਘੁੱਟਦਾ ਸੀ। ਮੈਂ ਅਮਰਤਾ ਦੇ ਕੋਲ ਗਈ ਹਾਂ ਅਤੇ ਉਹਨੇ ਬੜੇ ਪਿਆਰ ਨਾਲ, ਬੜੇ ਮੋਹ ਨਾਲ, ਜਦੋਂ ਘਰ ਉਹਦਾ ਇਹ 'ਚ ਦੇਖਣਾ ਵੀ ਕਿਵੇਂ ਕਿਵੇਂ ਮੈਂ ਜਾ ਰਹੀ ਹਾਂ, ਕਿਵੇਂ ਉਹਨਾਂ ਦਾ ਘਰ ਹੈ, ਕਿਵੇਂ ਪੌੜੀਆਂ ਚੜ੍ਹ ਰਹੀ ਹਾਂ, ਕਿਵੇਂ ਇੱਕ ਦਰਵਾਜ਼ਾ ਖੋਲ੍ਹਦਾ ਸੁਨੱਖਾ ਗੱਭਰੂ, ਮੈਨੂੰ ਲੱਗਦਾ ਵੀ ਇਹੀ ਇਮਰੋਜ਼ ਹੋਏਗਾ। ਹਾਂ, ਅਤੇ ਇਮਰੋਜ਼ ਦਰਵਾਜ਼ਾ ਖੋਲ੍ਹਦਾ, ਅਮਰਤਾ ਕੋਲ ਜਾਂਦੀ ਹੈ, ਬਹੁਤ ਮੁਹੱਬਤ ਨਾਲ ਮਿਲਦੀ ਹੈ, ਜਾਣੀ ਤੁਸੀਂ ਸੋਚ ਹੀ ਨਹੀਂ ਸਕਦੇ, ਕੋਈ ਉਹ ਮੁਹੱਬਤ ਕਰ ਹੀ ਨਹੀਂ ਸਕਦਾ, ਉਸ ਤਰ੍ਹਾਂ ਦਾ ਹੋ ਹੀ ਨਹੀਂ ਸਕਦਾ ਕੋਈ। ਚਾਹ ਪੀ ਰਹੇ ਹਾਂ, ਅਮਰਤਾ ਨੇ ਟੇਬਲ 'ਤੇ ਇੱਦਾਂ ਲੱਤਾਂ ਰੱਖੀਆਂ ਹੋਈਆਂ ਨੇ ਅਤੇ ਸਿਗਰਟ ਪੀ ਰਹੀ ਹੈ। ਮੈਂ ਉਹਦੇ ਸਿਗਰਟ ਦੇ ਧੂੰਏ ਦੇ ਛੱਲੇ ਦੇਖ ਰਹੀ, ਮੈਨੂੰ ਬੜੀ ਚੰਗੀ ਲੱਗ ਰਹੀ ਹੈ ਅਮਰਤਾ ਸਿਗਰਟ ਪੀਂਦੀ। ਅਤੇ ਫਿਰ ਮੈਨੂੰ ਕਹਿੰਦੇ ਨੇ, ਤੁਸੀਂ ਰੁਕ ਜਾਇਓ,
ਹਾਲਾਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਪਰ ਗੱਲਾਂ ਤੁਹਾਡੀਆਂ ਬਹੁਤ ਵਧੀਆ ਨੇ ਜੀ। ਆਪਾਂ ਹਾਂਜੀ,
ਕਰ ਲੈਣ ਦੇ ਗੱਲ ਮੈਨੂੰ। ਤੋ ਅਮਰਤਾ ਜੀ ਨੇ ਚਾਹ ਪੀਤੀ ਤੇ ਮੈਨੂੰ ਕਹਿੰਦੇ, ਸੁਣਾ ਫਿਰ Manjeet ਇੰਦਰਾ, ਮੋਹਨ ਸਿੰਘ ਦੀ ਮੌਤ ਕਿੰਝ ਮਹਿਸੂਸ ਕੀਤੀ ਤੂੰ? ਇੰਨੀ ਗੱਲ ਹੋਈ, ਮੈਂ ਭਾਵੁਕ ਹੋ ਗਈ ਤੇ ਮੈਂ ਰੋ ਪਈ। ਮੈਂ ਕਿਹਾ ਮੈਨੂੰ ਐਂ ਲੱਗਿਆ ਇੱਕ ਸਨੇਹੀ ਜਿਹਾ ਹੱਥ ਮੇਰੇ ਸਿਰ ਤੋਂ ਉੱਠ ਗਿਆ, ਨਾਲੇ ਉਹਦੇ ਵਾਂਗੂ ਪੁੱਤਰ ਮੈਨੂੰ ਕਿਸੇ ਨਹੀਂ ਕਹਿਣਾ। ਉਹ ਕਹਿੰਦੇ, ਜੀਤੀ ਵੇਖੇ ਮੈਂ ਕੀ ਪਈ ਸੁਣਨੀ ਆ, ਵੇਖੇ ਕੀ ਪਈ ਆਂਦੀ ਏ। ਉਹ ਇਮਰੋਜ਼ ਚਾਹ ਦੇ ਕੱਪ ਲੈ ਕੇ ਆ ਰਿਹਾ, ਕਹਿੰਦਾ ਕਿ ਜਿਹੜੇ ਵੀ ਲੇਖਕ ਸ਼ਾਇਰ ਆਇਆ ਕਰਦੇ ਸਨ, ਪੰਜਾਬ ਤੋਂ ਆਇਆ ਕਰਦੇ ਸਨ, ਉਹ ਅਕਸਰ ਦੱਸਿਆ ਕਰਦੇ ਸਨ ਕਿ ਮੋਹਨ ਸਿੰਘ ਅੱਜ ਕੱਲ੍ਹ ਛੋਟੀ ਜਿਹੀ ਕੁੜੀ ਇੰਦਰਾ ਨੂੰ ਇਸ਼ਕ ਕਰਦਾ ਹੈ, ਨਾਲੇ ਪੁੱਤਰ ਤਾਂ ਤੇਰਾ ਨਾਂ ਸੀ ਉਹਦਾ ਰੱਖਿਆ ਹੋਇਆ। ਮੇਰੇ ਸਿਰ ਕੀ ਹਾਲਤ ਹੋਈ ਹੋਊਗੀ ਮੇਰੀ, ਕਿਵੇਂ ਕੀ ਹੋਇਆ ਹੋਊਗਾ, ਸਾਰਾ ਪਾਸਟ ਮੈਂ ਉਹ ਦੇਖਿਆ ਵੀ ਕੀ ਹੈ। ਅਤੇ ਅਮਰਤਾ ਦੇ ਘਰੋਂ ਉੱਠ ਕੇ ਜਦੋਂ ਮੈਂ ਆ ਰਹੀ ਹਾਂ ਅਤੇ ਅਮਰਤਾ ਕਹਿੰਦੀ, ਜਿਹੜਾ ਕੁਛ ਲਿਖੇਂਗੀ ਮੋਹਨ ਸਿੰਘ ਬਾਰੇ ਉਹਦਾ ਨਾਂ ਰੱਖੀ ਤਾਰਿਆਂ ਦਾ ਛੱਜ। ਅਤੇ ਮੈਂ ਦੇ ਕੇ ਵੀ ਫਿਰ ਅਮਰਤਾ ਨੂੰ ਮੈਂ ਹੀ ਆਈ ਸੀ ਪਰਸਨਲੀ।
ਬਹੁਤ ਵਧੀਆ ਤੁਸੀਂ ਇਹ ਜਿਹੜੇ ਦੱਸਿਆ, ਬਹੁਤ ਵਧੀਆ ਲੱਗਿਆ। ਹਾਲਾਂਕਿ ਸਮਾਂ ਘੱਟ ਸੀ ਆਪਣੇ ਕੋਲ, ਫਿਰ ਤੁਹਾਡੀ ਮੁਲਾਕਾਤ ਫਿਰ ਕਰਾਵਾਂਗੇ ਮਨਜੀਤ ਇੰਦਰਾ ਮੈਮ ਦੇ ਨਾਲ। ਹਾਲਾਂਕਿ ਗੱਲਾਂ ਬਾਤਾਂ ਬਹੁਤ ਵਧੀਆ ਸੁਣਾਈਆਂ। ਆਪਾਂ ਕੋਸ਼ਿਸ਼ ਕਰਾਂਗੇ ਅਗਲੇ ਸਮੇਂ ਦੇ ਵਿੱਚ ਪੋਡਕਾਸਟ ਕਰਾਂਗੇ, ਇਹਨਾਂ ਦੀ ਲਾਈਫ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ। ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਆਪ ਦੇ ਕਮੈਂਟ ਵੀ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।